ਫੇਰ ਭੇਡਾਂ ਭੁੜਕ ਭੁੜਕ ਉੱਠਦੀਆਂ, ਕਹਿੰਦੀਆਂ ਮਧੋਸ਼ੀ ਵਾਲਾ ਬੋਲਦਾ। ਸੋ ਗੱਲ ਸੱਚ ਬੋਲਿਆ ਹੀ ਜਾਂਦਾ। ਕੇਜਰੀਵਾਲ ਦੀਆਂ ਕ੍ਰਾਂਤੀਆਂ ਨੇ ਕਈਆਂ ਦੇ ਬਾਂਦਰ ਲੰਡੇ ਕਰਵਾਤੇ ਤੇ ਕਈ ਹੋਰ ਕਰਵਾ ਰਹੇ ਨੇ। ਕੇਜਰੀਵਾਲ ਦੀ ਨਵੀਂ ਬਿਜਲੀ ਕ੍ਰਾਂਤੀ, ਜਿਹਦੇ ਤਹਿਤ ਹਲਕਾ ਭੁੱਚੋ ਦੇ ਵਿਧਾਇਕ ਮਾਸਟਰ ਜਗਸੀਰ ਸਿੰਘ ਨੱਥੂਆਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਟਰਾਂਸਫਾਰਮਾਂ ਦੇ ਸਿਰਹਾਣੇ ਖੜ੍ਹ ਰਿਬਨ ਕੱਟ ਉਦਘਾਟਨ ਕਰਤਾ। ਸੋ ਯਾਰ, ਐਂ ਲੱਗਦਾ ਵੀ ਪਿਛਲੀਆਂ ਸਰਕਾਰਾਂ ਕੁਛ ਕੰਮ ਕਾਰ ਕਰ ਵੀ ਦਿੰਦੀਆਂ ਤੀਆਂ, ਇਹ ਤਾਂ ਕੰਮ ਲੱਭਦੀਆਂ ਨੇ, ਇਵੈਂਟ ਲੱਭ ਕੇ ਉਦਘਾਟਨ ਕਰਦੀਆਂ ਨੇ। ਸੋ ਬੜੀ ਸੋਚਣ ਵਾਲੀ ਗੱਲ ਆ। ਫੇਰ ਕਹਿੰਦੇ ਨੇ ਬਾਈ ਤੂੰ ਬੋਲਦਾ, ਵੀਡੀਓ ਪਾਉਂਦਾ। ਰੇਹ ਵਾਲੇ ਮਸਲੇ 'ਚ ਲਾਭ ਸਿੰਘ ਉਗੋਕੇ ਦੀ ਟੀਮ ਨੇ ਵੀ ਸੰਪਰਕ ਕੀਤਾ ਸੀ, ਕਹਿੰਦੇ ਤਾਂ ਸਾਡਾ ਪੱਖ ਨਹੀਂ ਸੁਣਿਆ। 70 ਸਾਲ ਬਾਅਦ ਇੱਥੇ ਮਤਲਬ ਅਸੀਂ ਪਹਿਲੀ ਵਾਰ ਰੈਕ ਲਵਾਇਆ, ਇਸ ਕਰਕੇ ਅਸੀਂ ਰਿਬਨ ਕੱਟਿਆ। ਉਹ ਮਖਾਂ ਜਦੋਂ ਤੁਸੀਂ ਟੱਟੀਖਾਨਿਆਂ ਦੇ, ਸਕੂਲ ਦੀਆਂ ਚਾਰ ਦੀਵਾਰੀਆਂ ਦੇ ਉਦਘਾਟਨ ਕਰਕੇ ਬਦਨਾਮ ਹੋ ਗਏ ਤੇ ਜ਼ਰੂਰ ਰਿਬਨ ਕੱਟਣੇ ਤੇ ਸੋ ਉੱਥੇ ਲੱਡੂ ਵੰਡ ਲੈਂਦੇ। ਇਹੀ ਕੰਮ ਹੋਰ ਆ ਕਿਤੇ ਬਈ। ਰੁਪਿੰਦਰ ਸਿੰਘ ਹੈਪੀ ਨੇ ਤਾਂ ਆਪਣੀਆਂ ਫੇਸਬੁੱਕ ਤੋਂ ਪੋਸਟਾਂ ਵੀ ਕੱਟਤੀਆਂ ਤੇ ਹਾਲਾਂਕਿ ਮੈਂ ਇੱਕ ਕਲਿੱਪ ਸੁਣੀਆਂ ਜਿਸ ਦੇ ਵਿੱਚ ਉਹ ਕਹਿ ਰਹੇ ਨੇ ਮੈਂ ਟਰਾਂਸਫਾਰਮ ਦਾ ਉਦਘਾਟਨ ਕੀਤਾ ਤੇ ਪੱਤਰਕਾਰ ਉਸ ਤੋਂ ਵੀ ਵੱਧ ਚਾਟੂਕਾਰ ਹੈ, ਉਹ ਕਹਿ ਰਿਹਾ ਰੁਪਿੰਦਰ ਸਿੰਘ ਹੈਪੀ ਨੇ ਪਾਵਰ ਗ੍ਰਿਡ ਦਾ ਉਦਘਾਟਨ ਕੀਤਾ। ਸੋ ਇਹ ਪਾਵਰ ਗ੍ਰਿਡ ਨੂੰ ਤੁਸੀਂ ਇਸ ਟਾਈਮ ਫਤਿਹਗੜ੍ਹ ਸਾਹਿਬ ਚ ਪੈਂਦੇ ਅੱਤੇ ਵਾਲੀ ਦੇ ਨਾਲ ਨਾ ਜੋੜ ਲਿਓ। ਉੱਥੇ ਤਾਂ ਲਖਵੀਰ ਸਿੰਘ ਰਾਏ ਤੇ ਰੁਪਿੰਦਰ ਸਿੰਘ ਹੈਪੀ ਨੇ ਵਾਕਈ ਪਾਵਰ ਗ੍ਰਿਡ ਦਾ ਉਦਘਾਟਨ ਕੀਤਾ, ਪਰ ਇੰਨੇ ਨਾਲ ਢਿੱਡ ਨਹੀਂ ਭਰਿਆ, ਫਿਰ ਜਾ ਕੇ ਆਖਰਕਾਰ ਟਰਾਂਸਫਾਰਮ ਦਾ ਉਦਘਾਟਨ ਕਰਕੇ ਇਹਨਾਂ ਨੂੰ ਕਾਂਡ ਕਰਨਾ ਹੀ ਪਿਆ। ਸੋ ਸਮਝ ਨਹੀਂ ਆਉਂਦੀ ਯਾਰ ਵੀ ਇਹ ਕੰਮ ਕਰਦੇ ਨੇ ਕਿ ਲੱਭਦੇ ਨੇ। ਸੋ ਮੈਨੂੰ ਤਾਂ ਲੱਗਦਾ ਕੰਮ ਦੀਆਂ, ਇਵੈਂਟ ਦੀਆਂ ਖੋਜਾਂ ਕਰਦੇ ਨੇ ਬਸ।